ਪ੍ਰਭੂ ਲਈ ਨਹੀਂ ਆਉਂਦੇ, ਨਹੀਂ ਆਉਂਦੇ। ਇਹਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ ਆਉਂਦਾ। ਤਾਂ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਰਾਗ ਦੇ ਰਾਹੀਂ ਜੋ ਸਮਝਾਉਂਦੇ ਨੇ, ਕਿਉਂਕਿ ਸਮਾਂ ਆਪਣੀ ਚਾਲ ਦੇ ਨਾਲ ਚੱਲ ਰਿਹਾ ਹੈ। ਮਹਾਰਾਜ ਕਹਿੰਦੇ ਨੇ, ਜਿਹੜੇ ਜਿਹੜੇ ਕਰਮਾਂ ਨਾਲ ਤੂੰ ਅੰਤਿਮ ਸਮੇਂ ਸ਼ਰਮਸਾਰ ਹੋਵੇਂਗਾ ਤੇ ਮਾਰ ਪਵੇਗੀ, ਇਹਨਾਂ ਕਰਮਾਂ ਦੇ ਪ੍ਰਤੀ ਸੁਚੇਤ ਹੋ ਜਾ, ਸਾਵਧਾਨ ਹੋ ਜਾ, ਨਾ ਕਰ। ਜਿਸ ਢੰਗ ਨਾਲ ਸਤਿਗੁਰ ਸਮਝਾਉਂਦੇ ਨੇ, ਆਪ ਲੜੀਵਾਰ ਇਸ ਵਿਚਾਰ ਨੂੰ ਸਰਵਨ ਕਰੋ ਤੇ ਫਿਰ ਸਮਾਪਤੀ ਕਰੀਏ। ਇੱਕ ਦਫਾ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਹਾਂ।
ਧਨਾਸਰੀ ਮਹੱਲਾ ਪੰਜਵਾਂ। ਜਿਹ ਕਰਨੀ ਹੋਵਹਿ ਸ਼ਰਮਿੰਦਾ, ਇਹਾ ਕਮਾਨੀ ਰੀਤ।
ਵੀ ਜਿਸ ਕਰਮ ਦੇ ਨਾਲ, ਜਿਸ ਕਰਨੀ ਦੇ ਨਾਲ ਆਖਰ ਤੂੰ ਅੰਜਾਮ ਅੰਤ ਨੂੰ ਪ੍ਰਭੂ ਦੇ ਦਰਬਾਰ ਵਿੱਚ ਸ਼ਰਮਸਾਰ ਹੋਣਾ ਹੈ। ਹਰ ਕੀਤੇ ਕਰਮ ਦਾ ਫਲ ਆਖਰ ਦੁੱਖ ਨਿਕਲਣਾ ਹੈ, ਸ਼ਰਮਸਾਰੀ ਨਹੀਂ। ਤੂੰ ਉਹੀ ਕੁਛ ਕਰੀ ਜਾ ਰਿਹਾ ਹੈ, ਉਹੀ ਰੀਤ, ਉਹੀ ਢੰਗ ਅਪਣਾਇਆ ਹੋਇਆ। ਹਾਂਜੀ।
ਸਾਕਤ ਕੀ ਨਿੰਦਾ, ਸੰਤ ਕੀ ਨਿੰਦਾ, ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ।
ਸੰਤ ਨੂੰ ਤੇ ਸਾਰਾ ਦਿਨ ਭੰਡਦਾ ਰਹਿੰਦਾ, ਅਵਤਾਰਾਂ ਦੀ ਤੇ ਨਿੰਦਾ ਕਰਦਾ ਰਹਿੰਦਾ। ਜਿਨ੍ਹਾਂ ਨੂੰ ਅਸੀਂ ਤਰਕਸ਼ੀਲ ਕਹਿੰਦੇ ਨਾ, ਉਹ ਵੀ ਸਾਰਾ ਦਿਨ ਅਵਤਾਰਾਂ ਨੂੰ ਹੀ ਭੰਡੀ ਜਾਂਦੇ ਨੇ। ਹਾਲਾਂਕਿ ਕੱਖ ਸਮਝ ਨਹੀਂ ਹੈ, ਕੁਛ ਵੀ ਸਮਝ ਨਹੀਂ। ਤਰਕ ਕਰੋ, ਕੁਤਰਕ ਤੇ ਨਾ ਨਾ ਕਰੋ। ਹਾਂ, ਜਿਹੜੇ ਜਿਹੜੇ ਧਰਮ ਦੇ ਨਾਂ ਤੇ ਪਖੰਡੀ ਨੇ ਤੇ ਪਖੰਡ ਨੂੰ ਪ੍ਰਚਾਰਦੇ ਪਏ ਨੇ, ਉਸ ਤੇ ਤਰਕ ਕਰੋ। ਤਰਕ ਸਿੱਧਾ ਅਵਤਾਰਾਂ ਤੇ ਕਰਨ ਦੀ ਕੀ ਲੋੜ ਹੈ, ਭਗਤਾਂ ਤੇ ਕਰਨ ਦੀ ਕੀ ਲੋੜ ਹੈ? ਭਗਤ ਤੁਹਾਡੀ ਸਮਝ 'ਚ ਨਹੀਂ ਆ ਸਕਦੇ, ਇਹ ਅਵਤਾਰ ਤੁਹਾਡੀ ਸਮਝ 'ਚ ਇਸ ਤਰੀਕੇ ਨਾਲ ਨਹੀਂ ਆਉਣਗੇ। ਇਹ ਤੇ ਸ਼ਰਧਾ ਕਰਕੇ ਸਮਝ ਆਏਗੀ, ਵਰਨਾ ਨਹੀਂ ਆਏਗੀ। ਪਰ ਸੰਤ ਦੀ ਤੇ ਕਰਦਾ ਹੈ ਨਿੰਦਾ ਤੇ ਸਾਕਤਾਂ ਦੀ ਕਰਦਾ ਹੈ ਪੂਜਾ, ਉਹਨਾਂ ਨੂੰ ਸਲਾਮਾਂ ਕਰਦਾ ਹੈ, ਉਹਨਾਂ ਦੀ ਸੰਗਤ ਵਿੱਚ ਬੈਠਦਾ ਹੈ, ਉਹਨਾਂ ਨੂੰ ਮਹਾਨ ਕਹਿੰਦਾ ਹੈ। ਸ਼ਕਤੀ ਦੇ ਉਪਾਸਕ, ਸੰਸਾਰ ਧਨ ਜ਼ਿਆਦਾ ਹੈ, ਪ੍ਰਭਤਾ ਜ਼ਿਆਦਾ ਹੈ, ਉਹਨਾਂ ਦੀ ਤੇ ਪੂਜਾ ਕਰਦਾ ਹੈ, ਉਹਨਾਂ ਨੂੰ ਸਲਾਮਾਂ ਕਰਦਾ ਹੈ। ਪਰ ਜਿਹਦੇ ਕੋਲ ਰੱਬੀ ਗੁਣ ਨੇ, ਪ੍ਰਭੂ ਦੇ ਗੁਣ ਨੇ, ਉਹਨਾਂ ਦੀ ਨਿੰਦਾ ਕਰਦਾ ਹੈ। ਪੈਮਾਨੇ ਮਨੁੱਖ ਦੇ ਮਨੁੱਖ ਨੂੰ ਨਾਪਣ ਦੇ ਬਦਲ ਗਏ ਨੇ। ਮਨੁੱਖ ਨੂੰ ਨਾਪਿਆ ਤੋਲਿਆ ਜਾਂਦਾ ਹੈ, ਇਹਦੇ ਕੋਲ ਪ੍ਰਭਤਾ ਕਿਤਨੀ ਹੈ, ਇਹਦੇ ਕੋਲ ਧਨ ਕਿਤਨਾ ਹੈ। ਤੇ ਜੇ ਧਨ ਜ਼ਿਆਦਾ ਹੈ, ਪ੍ਰਭਤਾ ਜ਼ਿਆਦਾ ਹੈ, ਤੇ ਸਲਾਮ ਕਰੋ, ਪੂਜਾ ਕਰੋ। ਦਇਆ ਜ਼ਿਆਦਾ ਹੈ, ਨਿਰਵੈਰਤਾ ਜ਼ਿਆਦਾ ਹੈ, ਗਿਆਨ ਜ਼ਿਆਦਾ ਹੈ, ਪ੍ਰੇਮ ਜ਼ਿਆਦਾ ਹੈ, ਸਮਦ੍ਰਿਸ਼ਟੀ ਜ਼ਿਆਦਾ ਹੈ, ਇਹ ਕੀ ਮਾਇਨੇ ਰੱਖਦੀ? ਕੁਛ ਵੀ ਨਹੀਂ।
ਤੋ ਸੰਤ ਦੀ ਨਿੰਦਾ ਚੱਲਦੀ ਹੈ, ਸਾਕਤ ਦੀ ਪੂਜਾ ਚੱਲਦੀ ਹੈ, ਇਸ ਤਰ੍ਹਾਂ ਦੀ ਭੈੜੀ ਰੀਤੀ ਚੱਲ ਰਹੀ ਹੈ, ਪਰ ਚੱਲ ਤੇ ਤੂੰ ਅਪਣਾਈ ਹੋਈ ਹੈ। ਹਾਂਜੀ।
ਮਾਇਆ ਮੋਹ ਭੂਲੋ ਅਵਰਾ ਹੀਤ।
ਮਾਇਆ ਨੇ ਐਸਾ ਮੋਹਿਤ ਕੀਤਾ ਹੈ, ਐਸਾ ਮੁੱਠ ਲਿਆ ਹੈ, ਐਸਾ ਇਸ ਨੂੰ ਦਬੋਚ ਲਿਆ ਹੈ, ਇਹਦੇ ਕੋਲ ਸਾਰੇ ਅਧਿਆਤਮਕ ਗੁਣ ਜੋ ਹੈ ਖੋਹ ਲਏ ਨੇ ਤੇ ਗਲਤ ਪਾਸੇ ਚਲਾ ਦਿੱਤਾ ਹੈ। ਹਾਂਜੀ।
ਹਰ ਚੰਦੌਰੀ ਬਨ ਹਰ ਪਾਤਰੇ, ਇਹ ਹੈ ਤੁਹਾਰੋ ਬੀਤ।
ਅਸਲ ਵਿੱਚ ਤੇਰੀ ਹਾਲਤ ਕੀ ਹੈ? ਜੈਸੇ ਜੰਗਲ ਦਾ ਪੱਤਾ, ਇਹਦੀ ਕੀ ਵੈਲਿਊ ਹੈ? ਟੁੱਟ ਕੇ ਥਾਂ ਥਾਂ ਤੇ ਧੱਕੇ ਖਾ ਰਹੇ, ਉਸ ਪੱਤੇ ਦੀ ਕੀ ਵੈਲਿਊ ਹੈ? ਫਿਰ ਹਰ ਚੰਦੌਰੀ ਆਕਾਸ਼ ਨਗਰੀ, ਇਹ ਤੇ ਇੱਕ ਕਲਪਨਾ ਹੈ, ਤੂੰ ਇੱਕ ਸੁਪਨ ਮਾਤਰ ਹੈ, ਇੱਕ ਦਰਖਤ ਦੇ ਪੱਤੇ ਦੀ ਨਿਆਈਂ ਹੈ, ਕੁਝ ਵੀ ਨਹੀਂ ਹੈ। ਅੱਜ ਨਹੀਂ ਤੇ ਕੱਲ ਟੁੱਟ ਜਾਏਗਾ ਸੰਸਾਰ ਦੇ ਦਰਖਤ ਨਾਲੋਂ। ਇਹ ਉਦਾਹਰਣ ਗਾਥਾ ਦੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਹੈ। ਪੱਤਰ ਭੁਰਜੈਣ ਝੜੀਆਂ ਨ ਜੜੀਆਂ ਪੇੜ ਸੰਪਤਾ, ਗਾਥਾ ਮਹੱਲਾ ਪੰਜਵਾਂ। ਪੱਤਰ ਭੁਰਜੈਣ, ਪਤਝੜ ਦੀ ਰੁੱਤ ਦੇ ਵਿੱਚ ਪੱਤਾ ਪੇੜ ਨਾਲੋਂ ਭੁਰ ਗਿਆ, ਟੁੱਟ ਗਿਆ। ਪੱਥਰ ਭੁਰਜੇਣ ਝੜੀਆਂ, ਝੜ ਗਿਆ, ਨਹੀਂ ਜੜੀਆਂ ਫਿਰ ਨਹੀਂ ਜੁੜ ਸਕਦਾ। ਝੜ ਗਿਆ ਤਾਂ ਨਹੀਂ ਜੁੜ ਸਕਦਾ। ਪੱਥਰ ਭੁਰਜੇਣ ਝੜੀਆਂ ਨ ਜੜੀਆਂ ਪੇੜ ਸੰਪਤਾ, ਨਾਮ ਬਿਹੋਨ ਬਿਖਮਤਾ ਨਾਨਕ ਬੰਤ ਜੌਨ ਬਾਸਰੋ ਰਹਿਣੀ। ਪਵਨ ਉਸ ਪੱਤੇ ਨੂੰ ਦੂਰ ਦੂਰ ਤੱਕ ਭਟਕਾਏਗੀ, ਰੇਜ਼ਾ ਰੇਜ਼ਾ ਕਰੇਗੀ। ਐ ਮਨੁੱਖ, ਸਤਸੰਗ ਨਾਲੋਂ ਟੁੱਟ ਗਿਆ, ਗੁਰੂ ਨਾਲੋਂ ਟੁੱਟ ਗਿਆ, ਹੁਣ ਵਾਸ਼ਨਾ ਦੀ ਪਵਨ ਪਤਾ ਨਹੀਂ ਕਿਤਨੇ ਜਨਮਾਂ ਦੇ ਤੈਨੂੰ ਖੁਆਰ ਕਰੇਗੀ, ਭਟਕਾਏਗੀ, ਧੱਕੇ ਦੇਗੀ। ਪੱਥਰ ਭੁਰਜੇਣ ਝੜੀਆਂ ਨ ਜੜੀਆਂ ਪੇੜ ਸੰਪਦਾ, ਨਾਮ ਬਿਹੋਨ ਬਿਖਮਤਾ ਨਾਨਕ ਬਹੰਤ ਜੌਨ ਬਾਸਰੋ ਰਹਿਣੀ। ਵੈਲਿਊ ਕੀ ਹੈ ਤੇਰੀ? ਇੱਕ ਦਰਖਤ ਦੇ ਪੱਤੇ ਦੀ ਤਰ੍ਹਾਂ, ਹਰੀ ਚੰਦੌਰੀ ਦੀ ਤਰ੍ਹਾਂ, ਪਰ ਕੀਤਾ ਕੀ ਜਾਏ, ਮਾਇਆ ਨੇ ਤੈਨੂੰ ਠੱਗ ਲਿਆ, ਉਹਦੇ ਮੋਹ ਨੇ ਤੈਨੂੰ ਠੱਗ ਲਿਆ। ਹਾਂਜੀ।
ਰਹਾਉ। ਚੰਦਨ ਲੇਪ ਹੋਤ ਦੇਹ ਕਉ, ਸੁਖ ਗਰਦਬ ਭਸਮ ਸੰਗੀਤ।
ਜਿਵੇਂ ਖੋਤੇ ਨੂੰ ਚੰਦਨ ਦਾ ਲੇਪ ਕਰੀਏ ਤੇ ਫਿਰ ਉਹ ਮਿੱਟੀ ਦੇ 'ਚ ਹੀ ਲੇਪ। ਮਨੁੱਖਾ ਤਨ ਮਿਲੇ, ਲੇਕਿਨ ਮਨੁੱਖਾ ਤਨ ਮਿਲਦਿਆਂ ਹੋਇਆਂ ਕਰਤੂਤ ਪਸ਼ੂਆਂ ਵਾਲੀ, ਮਿੱਟੀ 'ਚ ਹੀ ਲੇਟਣਾ ਖੋਤੇ ਦੀ ਤਰ੍ਹਾਂ। ਭਾਵੇਂ ਚੰਦਨ ਦਾ ਲੇਪ ਕਰ ਦਈਏ, ਕਿਤਨੀਆਂ ਸਿਆਣੀਆਂ ਗੱਲਾਂ ਸੁਣਾ ਦਈਏ, ਕਿਤਨੀ ਗੁਰੂ ਦੀ ਬਾਣੀ ਸੁਣਾ ਦਈਏ, ਪਰ ਬਿਰਤੀ ਦੇ ਖੋਤਾਪਣ, ਮਿੱਟੀ 'ਚ ਹੀ ਲੇਟਦਾ ਹੈ। ਭਾਵ ਜੀਵਨ ਦੇ ਸਾਰ ਨੂੰ ਨਹੀਂ ਜਾਣਦਾ, ਨਹੀਂ ਸਮਝਦਾ।
ਅੰਮ੍ਰਿਤ ਸੰਗ ਨਾਹਿ ਰੁਚਿ ਆਵਤ, ਵਿਖੈ ਠਗੌਰੀ ਪ੍ਰੀਤ।
ਪ੍ਰਭੂ ਦਾ ਨਾਮ ਅੰਮ੍ਰਿਤ ਹੈ, ਇਹਦੇ ਚ ਉਸ ਦੀ ਰੁਚੀ ਨਹੀਂ ਹੈ, ਬਸ ਜ਼ਹਿਰ ਪੀਣ ਦੇ ਚ ਹੀ ਰੁਚੀ ਹੈ, ਜ਼ਹਿਰ ਪੀਣ ਦੇ ਚ ਹੀ ਸ਼ੌਕ ਹੈ। ਹਾਂਜੀ।
ਉੱਤਮ ਸੰਤ ਭਲੇ ਸੰਜੋਗੀ, ਇਸ ਜੁਗ ਮਹਿ ਪਵਿੱਤ ਪੁਨੀਤ।
ਸੰਤ ਜਨਾਂ ਦਾ ਸੰਜੋਗ ਹੀ ਭਲਾ ਸੰਜੋਗ ਹੈ ਤੇ ਉਹਨਾਂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਕੀਰਤੀ ਕਰਨੀ ਇਹੀ ਚੰਗੀ ਰੀਤ ਹੈ, ਇਹੀ ਚੰਗੀ ਰਸਮ ਹੈ।
ਜਾਤ ਅਕਾਰਥ ਜਨਮ ਪਦਾਰਥ, ਕਾਚ ਬਾਦਰਾ ਜੀਤ।
ਜਾਤ ਅਕਾਰਥ ਜਨਮ ਪਦਾਰਥ, ਇੱਕ ਪਦਾਰਥ ਮਿਲਿਆ ਜੀਵਨ ਮਹਾਨ, ਅਕਾਰਥ ਜਾ ਰਿਹਾ ਕਾਚ ਬਾਦਰੇ ਜੀਤ, ਕੱਚ ਦੇ ਬਦਲੇ ਚ ਜਾ ਰਿਹਾ। ਚਲੋ ਮੋਤੀਆਂ ਦੇ ਬਦਲੇ ਚ ਜਾਵੇ, ਹੀਰੇ ਦੇ ਬਦਲਿਆਂ ਚ ਜਾਵੇ, ਨਾਮ ਦਾ ਹੀਰਾ ਮਿਲ ਗਿਆ, ਜੀਵਨ ਚਲਾ ਗਿਆ, ਕੋਈ ਗੱਲ ਨਹੀਂ, ਜੀਵਨ ਚਲਿਆ ਗਿਆ, ਮਿਲਿਆ ਤੇ ਕੱਚ, ਕੱਚ ਦੇ ਬਦਲੇ ਚਲਾ, ਕਾਚ ਬਾਦਰੇ ਜੀਤ, ਕੱਚ ਦੇ ਚ ਹੀ ਜਿੱਤਿਆ ਗਿਆ, ਜੀਵਨ ਦੀ ਬਾਜ਼ੀ ਹਾਰ ਗਿਆ, ਮਿਲਿਆ ਕੀ ਹੈ? ਕੇਵਲ ਜੋ ਹੈ ਕੱਚ, ਇਸ ਤਰ੍ਹਾਂ ਅਜਾਈ ਜੀਵਨ ਗਵਾਇਆ। ਹਾਂਜੀ।
ਜਨਮ ਜਨਮ ਕੇ ਕਿਲਵਿਖ ਦੁਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ।
ਗੁਰੂ ਨੇ ਐਸਾ ਗਿਆਨ ਦਾ ਸੁਰਮਾ ਅੱਖਾਂ ਦੇ ਚ ਪਾਇਆ, ਜਨਮਾਂ ਜਨਮਾਂਤਰਾਂ ਦੇ ਦੁੱਖ ਕਲੇਸ਼ ਮਿਟ ਗਏ ਨੇ, ਸੰਤਾਪ ਮਿਟ ਗਏ ਨੇ।
ਸਾਧ ਸੰਗ ਇਨ ਦੁਖ ਤੇ ਨਿਕਸਿਓ, ਨਾਨਕ ਏਕ ਪ੍ਰੀਤ।
ਸਾਧ ਸੰਗਤ ਵਿੱਚ ਬੈਠ ਕੇ, ਗੁਰੂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦਾ ਪਿਆਰ ਪ੍ਰਾਪਤ ਹੋਇਆ, ਉਸ ਦਾ ਸਦਕਾ ਇਹਨਾਂ ਦੁੱਖਾਂ ਤੋਂ ਬਚ ਗਏ, ਇਸ ਕਲੇਸ਼ ਤੋਂ ਬਚ ਗਏ, ਇਸ ਜ਼ਹਿਰ ਤੋਂ ਬਚ ਗਏ। ਮੂਲ ਭਾਵ ਉਹ ਕਰਮ ਜਿਸ ਨੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਲਿਆ। ਲੇਕਿਨ ਇਹ ਨਹੀਂ ਸਮਝਣਾ ਜੋ ਕੀਤਾ ਹੈ ਕਰ ਛੱਡਿਆ, ਨਹੀਂ, ਕਰ ਕਰ ਕਰਨਾ ਲਿਖ ਲੈ ਜਾਓ, ਜੋ ਕੀਤਾ ਹੈ ਉਹ ਲਿਖਿਆ ਗਿਆ, ਕਰ ਕਰ ਕਰਨਾ ਲਿਖ ਲੈ ਜਾਓ। ਮਨ ਕਰਕੇ ਜੋ ਵੇਖਿਆ ਲਿਖਿਆ ਗਿਆ, ਮਨ ਕਰਕੇ ਜੋ ਤੂੰ ਸੁਣਿਆ ਲਿਖਿਆ ਗਿਆ, ਮਨ ਕਰਕੇ ਜੋ ਤੂੰ ਬੋਲਿਆ ਲਿਖਿਆ ਗਿਆ, ਮਨ ਕਰਕੇ ਜੋ ਤੂੰ ਪੜ੍ਹਿਆ ਲਿਖਿਆ ਗਿਆ। ਸਿਰਫ ਤੂੰ ਪੜ੍ਹਿਆ ਨਹੀਂ, ਲਿਖਿਆ ਵੀ ਗਿਆ। ਤੂੰ ਸਿਰਫ ਵੇਖਿਆ ਹੀ ਨਹੀਂ ਹੈ, ਲਿਖਿਆ ਗਿਆ। ਤੂੰ ਸਿਰਫ ਸੁਣਿਆ ਹੀ ਨਹੀਂ ਹੈ, ਲਿਖਿਆ ਗਿਆ। ਕਰ ਕਰ ਕਰਨਾ ਲਿਖ ਲੈ ਜਾਓ। ਬੋਲੋ ਗਲਤ ਵੇਖਿਆ, ਵੇਖ ਛੱਡਿਆ, ਵੇਖ ਕੇ ਛੱਡਣਾ ਤੇਰੇ ਵੱਸ ਦੀ ਗੱਲ ਨਹੀਂ, ਵੇਖ ਕੇ ਲਿਖਿਆ ਜਾਏ। ਕਰਕੇ ਛੱਡਣਾ ਤੇਰੇ ਵੱਸ ਦੀ ਗੱਲ ਨਹੀਂ, ਕਰਕੇ ਲਿਖਿਆ ਜਾਏਗਾ।
ਬੋਲ ਕੇ ਛੱਡਣਾ ਤੇਰੇ ਵੱਸ ਦੀ ਗੱਲ ਨਹੀਂ, ਬੋਲ ਕੇ ਲਿਖਿਆ ਜਾਏਗਾ। ਅਨਰਥ ਕੀਤਾ, ਅਨਰਥ ਕਰਕੇ ਤੂੰ ਛੱਡ ਨਹੀਂ ਸਕਦਾ, ਉਹ ਤੇ ਲਿਖਿਆ ਗਿਆ, ਕਰ ਕਰ ਕਰਨਾ ਲਿਖ ਲੈ ਜਾ। ਇਸ ਤਰ੍ਹਾਂ ਦੇ ਬੁਰੇ ਲੇਖ ਨਾ ਲਿਖ, ਨਹੀਂ ਤੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਹੋਵੇਗਾ। ਇਤਨੇ ਬੋਲ ਪ੍ਰਵਾਨ ਕਰਨੇ। ਅੱਜ 2 ਵਜੇ ਤੋਂ ਲੈ ਕੇ 6 ਵਜੇ ਤੱਕ ਘੰਨੂਪੁਰ ਕਾਲੇ ਬਜ਼ੁਰਗਵਾਰ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ, ਜੋ ਹੁਣ ਨਹੀਂ ਰਹੇ, 2-3 ਸਾਲਾਂ ਤੋਂ ਵਿਛੋੜਾ ਦੇ ਗਏ, ਤੇ ਉਹਨਾਂ ਦੇ ਡੇਰੇ ਵਿੱਚ ਬਾਬਾ ਗੁਰਦੇਵ ਸਿੰਘ ਜੀ ਦਾ ਸੰਦੇਸ਼ਾ ਆਇਆ, ਗੱਡੀਆਂ ਪਹੁੰਚ ਜਾਣਗੀਆਂ 1 ਵਜੇ। ਜਿਨ੍ਹਾਂ ਜਿਨ੍ਹਾਂ ਸੱਜਣਾ ਨੇ ਜਾਣਾ ਹੋਵੇ ਉੱਥੇ ਪਹੁੰਚ ਕੇ ਸਤਸੰਗ ਦਾ ਆਨੰਦ ਮਾਣ ਸਕਦੇ ਨੇ। ਸਾਰੇ ਜਥੇ ਉੱਥੇ ਕੀਰਤਨ ਕਰਨਗੇ, ਦਾਸ ਨਾਲ 4-5 ਜਥੇ ਨੇ, 2-3 ਕਵੀ ਸੱਜਣ ਨੇ, ਵਿਚਾਰਕ ਨੇ, ਇਹਨਾਂ ਸਾਰਿਆਂ ਨੇ ਉੱਥੇ ਵਿਚਾਰਾਂ ਸਰਵਣ ਕਰਾਉਣੀਆਂ ਨੇ। ਤੇ ਹੁਣ ਸਿਰਫ 3-4 ਮਿੰਟ ਲਈ ਗਿਆਨੀ ਜੈ ਸਿੰਘ ਜੀ ਸ਼ੁਗਲ, ਜੋ ਦੋ ਨਜ਼ਮਾਂ ਹਮੇਸ਼ਾ Dhan Guru Ramdas Ji ਮਹਾਰਾਜ ਦੇ ਦਰਬਾਰ ਵਿੱਚ ਹਰ ਸਾਲ ਤਿਆਰ ਕਰਕੇ ਲਿਆਂਦੇ ਨੇ, ਸੰਗਤਾਂ ਨੂੰ ਸਰਵਣ ਕਰਾਉਂਦੇ ਨੇ। ਇੱਕ ਨਜ਼ਮ ਆਪਨੇ ਪਹਿਲੇ ਸੁਣੀ ਹੈ, ਇੱਕ ਹੋਰ ਇਹਨਾਂ ਕੋਲ ਜੋ ਹੈ ਸੁਣ ਲਓ। ਇਹ ਅੰਤਰੀਵ ਤੇ ਧਾਰਮਿਕ ਕਵੀ ਨੇ, ਇਹਨਾਂ ਦੇ ਅੰਦਰ ਬੜੀਆਂ ਅਨੁਭਵੀ ਗੱਲਾਂ ਨਿਕਲਦੀਆਂ ਨੇ। ਤੋ ਇਹ ਸ਼ੇਰ ਆਪ ਇਹਨਾਂ ਪਾਸੋਂ ਸਰਵਣ ਕਰੋ। ਸਮਾਪਤੀ ਇੱਥੇ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।